ਬਰੀਕੀਆਂ ਜਿਹੜੀਆਂ ਵਾ ਦੋਸਤੋ, ਬਾਕਮਾਲ ਆ, ਤੁਸੀਂ ਦੇਖ ਸਕਦੇ ਆ, ਬਿਲਕੁਲ ਜਾਇਜ਼ ਮਾਰਕਿੰਗ ਆਈ ਆ। ਤੇ ਦੋਸਤੋ, ਇਹਦੀ ਤੁਸੀਂ ਸਕਿਨ ਵੇਖੋਗੇ ਜਦੋਂ ਮੈਂ ਤੁਹਾਨੂੰ ਇਹਦੇ ਲਾਗੇ ਵੀ ਕਰੂੰ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਤੁਹਾਨੂੰ ਆਪਾਂ ਦੋਸਤੋ ਦੋ ਨਗੀਨੇ ਦਿਖਾਉਣੇ ਆ, ਦੋਨੋਂ ਹੀ ਟੌਪ ਦੇ ਆ ਦੋਸਤੋ। ਇੱਧਰ ਖੱਬੇ ਹੱਥ ਜੇ ਤੁਸੀਂ ਕੱਟੀ ਦੇਖੋਗੇ ਬੱਗੀ ਮੁੱਛ ਦੇ ਵਿੱਚ ਤਾਂ ਪਿਸਟਲ ਸਾਨ੍ਹ ਦੀ ਆ, ਤੇ ਇੱਧਰਲੇ ਪਾਸੇ ਜਦੋਂ ਟੇਡਾ ਕੱਟ ਆ ਜੇ ਤਾਂ ਦੋਸਤੋ ਫਿਰ ਬਾਰਡਰ ਬੈਲਟ, ਬਾਰਡਰ ਬੈਲਟ ਦਾ ਨਾਂ ਨਾ ਆਵੇ ਤੇ ਇਹ ਹੋ ਨਹੀਂ ਸਕਦਾ, ਕਿਉਂਕਿ ਬਾਰਡਰ ਬੈਲਟ ਦੇ ਵਿੱਚ ਜਿਹੜੇ ਬੁੱਲ ਰਹੇ ਆ ਬਹੁਤ ਹੀ ਚੰਗੀ ਬਲੱਡ ਦੇ ਰਹੇ ਆ। ਪਰ ਜਿਹੜੀ ਮੈਂ ਅੱਜ ਤੁਹਾਨੂੰ ਇੱਧਰ ਪਿਸਟਲ ਵਾਲੀ ਕੱਟੀ ਦਿਖਾਉਣ ਲੱਗਾ, ਇਹ ਵੀ ਦੋਸਤੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਟੌਪ ਦੀ ਕੱਟੀ, ਮੈਂ ਕਹੂੰਗਾ ਵੀ ਝੋਟੀ ਟੌਪ ਦੀ ਆ, ਕਿਉਂਕਿ ਇਹਦੇ ਵਿੱਚ ਬਰੀਕੀਆਂ ਜਿਹੜੀਆਂ ਵਾ ਦੋਸਤੋ ਬਾਕਮਾਲ ਆ, ਤੁਸੀਂ ਦੇਖ ਸਕਦੇ ਆ, ਬਿਲਕੁਲ ਜਾਇਜ਼ ਮਾਰਕਿੰਗ ਆਈ ਆ। ਤੇ ਦੋਸਤੋ, ਇਹਦੀ ਤੁਸੀਂ ਸਕਿਨ ਵੇਖੋਗੇ ਜਦੋਂ ਮੈਂ ਤੁਹਾਨੂੰ ਇਹਦੇ ਲਾਗੇ ਵੀ ਕਰੂੰਗਾ ਕੈਮਰਾ, ਮੇਰੇ ਹਿਸਾਬ ਨਾਲ ਲਿਫਾਫਾ ਨਹੀਂ ਹੁੰਦਾ ਜਿਹੜਾ ਪੋਲੀਥੀਨ ਆਪਾਂ ਕੋਈ ਚੀਜ਼ ਲੈ ਕੇ ਆਉਂਦੇ ਵਸਤੂ ਪਾ ਕੇ, ਇੰਨਾ ਪਤਲਾ ਪਿੰਡਾ ਇਹਦਾ। ਆਹ ਦੇਖਿਓ, ਕਰਿਓ ਚੈੱਕ, ਬਿਲਕੁਲ ਪਤਲੇ ਪਿੰਡੇ ਦੀ ਆ। ਜਿੱਥੋਂ ਵੀ ਚੂੰਡੀ ਭਰੋਗੇ, ਆ ਦੇਖੋ, ਉੱਥੋਂ ਹੀ ਮੰਨ ਲਓ ਰੁੱਗ ਨਿਕਲ ਆਊਗਾ। ਬਿਲਕੁਲ ਜਿਹੜੀ ਮੰਨ ਲਓ ਮਣਕਣੀ ਅੱਖ ਲੱਗੀ ਹੋਈ ਹੈ ਇਹਨੂੰ, ਜ਼ੁਬਾਨ ਬਿਲਕੁਲ ਗੁਲਾਬੀ ਆ ਦੋਸਤੋ, ਤੁਸੀਂ ਆ ਦੇਖ ਸਕਦੇ ਜਿਹੜਾ ਰਿੰਗ ਸਿੰਗ ਬਿਲਕੁਲ ਮੱਥੇ ਤੇ ਕੁੰਡਾ, ਅਗਲੇ ਪੈਰਾਂ ਤੇ ਵੀ ਮਾਰਕਿੰਗ ਹੈਗੀ ਆ ਦੋਸਤੋ ਦੋਨਾਂ ਦੇ, ਤੇ ਪਿਛਲੇ ਪੈਰਾਂ ਤੇ ਵੀ ਹੈਗੀ ਆ। ਬਾਕੀ ਪਿਸਟਲ ਦੀਆਂ ਝੋਟੀਆਂ ਤੁਸੀਂ ਮੇਲਿਆਂ 'ਚ ਦੇਖੀਆਂ ਹੀ ਆ, ਜਿਹੜੇ ਵੀਰ ਚੜੈਕ ਮੇਲਾ ਦੇਖਿਆ ਜਾਂ PDFA ਜਾਂ BFA, ਉਹਦੇ 'ਚ ਸਿਰਾ ਕਰਾਤਾ ਦੋਸਤੋ। ਚੜੈਕ ਵੀ ਝੋਟੀਆਂ ਨੇ ਬਹੁਤ ਹੀ ਚੰਗੇ ਰਿਕਾਰਡ ਕਾਇਮ ਕੀਤੇ। ਤੇ ਜੇ ਪੂਛ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਆ ਮੈਂ ਆਠਾ ਬਣਾਤਾ ਤੇ ਭੋਰਾ ਜਿੰਨੀ ਇਹ 'ਚ ਹੱਡੀ ਨਹੀਂ, ਜੇ ਹੱਡੀ ਹੁੰਦੀ ਇਹਨੇ ਬੁੜਕ ਕੇ ਖੁਰਲੀ 'ਚ ਵੱਜਣਾ ਸੀ, ਇੰਨੀ ਕੁ ਬਰੀਕ ਆ। ਬਾਕੀ ਅਡਰ ਦੇ ਵਿੱਚ ਵੀ ਚੰਨ ਉਵੇਂ ਹੀ ਆ, ਦੇਖੋ। ਸੋ ਕਰਿਓ ਨੋਟ, ਆਹ ਦੇਖੋ ਅਡਰ ਪਹਿਲਾਂ ਇਹਦਾ, ਉਹ ਇੱਕ ਪਾਸੇ ਜਿਹੜਾ ਵਾਈਟ ਧੱਬਾ ਪੂਰਾ ਤਕੜਾ ਬਣਦਾ, ਜਿਹੜੀ ਇਹ ਪਹਿਲੇ ਬੁੱਲਾਂ ਦੇ ਵਿੱਚ ਜਿਵੇਂ ਅੰਕਲ ਪੱਪੂ ਸੰਧੂ ਹੁਣੀ ਜੀ ਕਹਿੰਦੇ ਸੀਗੇ ਕਿ ਆਉਂਦੀ ਸੀ ਇਹ ਚੀਜ਼। ਤੇ ਮਿਲਕ ਵੇਨ ਦੋਸਤੋ ਜਿਵੇਂ ਅਚਾਰ ਦਾ ਪੈਪ ਨਹੀਂ ਨੱਪਿਆ ਹੁੰਦਾ ਕਈ ਵਾਰੀ ਆੜ ਖਾਲੇ ਦੇ ਵਿੱਚ ਦੀ, ਇਦਾਂ ਦੀ ਆ, ਤੁਸੀਂ ਸਾਹਮਣੇ ਦੇਖ ਸਕਦੇ ਆ। ਬਾਕੀ ਜਾਇਜ਼ ਮਾਰਕਿੰਗ ਦੇ ਵਿੱਚ ਮੈਂ ਪਿਸਟਲ ਦੇ ਜਿੰਨੇ ਵੀ ਬੱਚੇ ਦੇਖੇ ਬੜੇ ਹੀ ਜਾਇਜ਼ ਮਾਰਕਿੰਗ 'ਚ ਹੁੰਦੇ ਆ ਤੇ ਹੁੰਦੇ ਵੀ ਬਾਕਮਾਲ ਆ। ਬਾਕੀ ਜਿੱਥੇ ਪਿਸਟਲ ਸਾਨ੍ਹ ਰਿਹਾ ਵਾ ਮੱਲੀਆਂ ਪਿੰਡ ਦੇ ਵਿੱਚ ਗੁੱਜਰ ਭਰਾਵਾਂ ਕੋਲੇ, ਤੇ ਉੱਥੇ ਵੀ ਮੈਂ ਝੋਟੀਆਂ ਵੇਖ ਕੇ ਆਇਆ ਸੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਪਾਉਂਦਾ ਵਾ। ਤੇ ਦੁੱਧ ਵਾਲੇ ਪੱਖ ਤੋਂ ਪਹਿਲਾਂ ਹੀ ਝੋਟੀਆਂ ਜਿਹੜੀਆਂ ਮੰਨ ਲਓ 12-12 ਕਿਲੋ ਦੁੱਧ ਕੱਢਦੀਆਂ ਰਹੀਆਂ। ਇਹ ਝੋਟੀ ਦੀ ਮੈਂ ਗਾਰੰਟੀ ਵੀ ਦੇ ਸਕਦਾ, ਕਿਉਂਕਿ ਚਲੋ ਪਿਸਟਲ ਸਾਨ੍ਹ ਬੇਸ਼ੱਕ ਬਾਈ ਢੰਡੀਆਂ ਵਾਲੇ ਗੋਰੇ ਮਨਪ੍ਰੀਤ ਕੋਲੇ ਆ, ਮੇਰੇ ਘਰ ਦਾ ਨਹੀਂ, ਪਰ ਜਿਹੜੀ ਚੀਜ਼ ਚੰਗੀ ਆ, ਜਿਹਦੀ ਧੀਆਂ ਦੇ ਦੁੱਧ ਵੇਖੇ ਆ, ਤੇ ਉਹ ਗੱਲ ਕਰਨੀ ਚਾਹੀਦੀ। ਇਹ ਮੈਨੂੰ ਕੱਟੀ ਦੇ ਵਿੱਚ ਐਂ ਲੱਗਦਾ ਕਿ ਵਾਕਿਆ ਹੀ ਇਹ ਵੀ ਬਹੁਤ ਚੰਗੇ ਦੁੱਧ ਤੇ ਰਹੂ। ਮੇਰੀ ਗਾਰੰਟੀ ਆ ਵੀ 10ੋਂ ਬਾਹਰ 11-12 ਦੇ ਪਹਿਲਣ ਚੱਲੂਗੀ, 10 ਲੀਟਰੋਂ ਬਾਹਰ ਚੱਲੂਗੀ, ਮੇਰੀ ਗਾਰੰਟੀ ਆ। ਤੇ ਕਿਉਂਕਿ ਜੇ ਇੰਨੀ ਬਰੀਕੀਆਂ ਦੇ ਵਿੱਚ ਅੱਜ 15 ਸਾਲ ਹੋ ਗਏ ਸਾਨੂੰ ਵੀ ਵਪਾਰਕ ਲਾਈਨ 'ਚ ਤੁਰੇ ਫਿਰਦਿਆਂ ਨੂੰ, ਤੇ ਜੇ ਮੰਨ ਲਓ ਪਰਖ ਦੇ ਹਿਸਾਬ ਨਾਲ ਹੀ ਗੱਲ ਨਹੀਂ ਆਪਾਂ ਸਿਰੇ ਕਰ ਸਕਦੇ ਜਾਂ ਫਿਰ ਫਾਇਦਾ ਵੀ ਕੋਈ ਨਹੀਂ ਉਹਦੇ ਕਹਿਣ ਵਾਂਗੂ ਇੰਨੀ ਮਿਹਨਤ ਕਰਨ ਦਾ।
ਏਰੀਏ ਘੁੰਮੇ ਆ, ਬਥੇਰਾ ਆਪਣੇ ਅੱਖੀਂ ਬਰੀਡਾਂ ਦੇਖੀਆਂ, ਤੇ ਇਹ ਵੀ ਇੱਕ ਆਪਣੇ ਆਪ 'ਚ ਇੱਕ ਹੁੰਦੜ ਹੇਠ ਝੋਟੀ ਬਣਨ ਵਾਲੀ ਆ। ਆ ਤੁਸੀਂ ਦੇਖ ਸਕਦੇ, ਧੌਣ ਦੀ ਲੰਬਾਈ ਕਰਿਓ ਚੈੱਕ ਇਹਦੀ, ਤੇ ਬੱਗੀ ਮੁੱਛ ਆ, ਅੱਖ ਹਨੇਰੇ 'ਚ ਖੜੀ ਵੀ ਦਿਸੂ ਅੱਖ, ਜਿਵੇਂ ਅੰਕਲ ਰਸਾਲ ਸਿੰਘ ਦਿਓਲ ਵੀ ਕਹਿੰਦੇ ਹੋ ਕਿ ਅੱਖ ਬਾਹਰ ਨੂੰ ਉੱਭਰੀ ਨੀਲੀ ਦੀ ਹੋਣੀ ਚਾਹੀਦੀ ਆ। ਦੇਖੋ ਤੁਸੀਂ, ਬਿਲਕੁਲ ਬੰਟੇ ਵਰਗੀਆਂ ਅੱਖਾਂ, ਬਿਲਕੁਲ ਉੱਭਰੀਆਂ ਬਾਹਰ ਨੂੰ। ਬਾਕੀ ਦੋਸਤੋ, ਇਹਦਾ ਬੋਡੀ ਸਰੀਰਕ ਢਾਂਚਾ ਜਿਹੜਾ ਸਾਰਾ ਹੀ ਤੁਹਾਨੂੰ ਮੈਂ ਦਿਖਾਤਾ। ਜੇ ਮੈਂ ਇੱਥੇ ਬੋਲਣ ਲੱਗਾ ਤਾਂ ਮੈਂ ਮੇਰੇ ਹਿਸਾਬ ਨਾਲ ਇੱਥੇ 10 ਤੋਂ 15 ਮਿੰਟ ਬੋਲ ਸਕਦਾ, ਕਿਉਂਕਿ ਇੰਨੀ ਕੁ ਬਰੀਕ ਝੋਟੀ ਆ ਇਹ। ਬਾਕੀ ਦੋਸਤੋ, ਤੁਸੀਂ ਆਪਦੀ ਨਿਰਖ ਪਰਖ ਕਰਕੇ ਇਹਨੂੰ ਖਰੀਦ ਸਕਦੇ। ਜਿਹੜੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਪਿਸਟਲ ਦੀ ਝੋਟੀ ਚਾਹੀਦੀ ਆ, ਤਾਂ ਦੋਸਤੋ, ਆਪਾਂ ਤੁਹਾਡੀ ਕਚਹਿਰੀ 'ਚ ਇਹ ਨਗੀਨਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। ਜੇ ਤੁਹਾਨੂੰ ਪਸੰਦ ਆਵੇ ਤਾਂ ਜਰੂਰ ਸੰਪਰਕ ਕਰ ਲਿਓ। ਬਾਕੀ 2 ਨੰਬਰ ਤੇ ਜਿਹੜੇ ਵੀਰ ਟੇਢੇ ਕੱਟ ਦੇ ਫੈਨ ਆ, ਉਹਨਾਂ ਦੇ ਲਈ ਵੀ ਆਪਾਂ ਇੱਕ ਕੋਸ਼ਿਸ਼ ਕੀਤੀ ਆ ਦੋਸਤੋ ਕਿ ਚੰਗਾ ਨਗੀਨਾ ਲੱਭ ਕੇ ਲਿਆਉਣ ਦੀ। ਇਹ ਵੀ ਕੱਟੀ ਦੋਸਤੋ ਬਹੁਤ ਹੀ ਚੰਗੇ ਲਾਣੇ ਘਰਾਣੇ ਨਾਲ ਇਹ ਤਾਲੁਕਾਤ ਰੱਖਦੀ ਆ, ਕਿਉਂਕਿ ਜਿਹੜੀ ਇਹ ਝੋਟੀ ਆ, ਮਦਰ ਮਿਲਕ ਰਿਕਾਰਡ ਚੰਗਾ 15-16 ਕਿਲੋ ਵਾਲੀ ਦਾ ਬੱਚਾ ਮੰਨ ਲਓ ਇਹ ਜਿਹੜਾ ਆਪਣੇ ਫਾਰਮ ਤੇ ਪਹੁੰਚਿਆ ਵਾ। ਆਹ ਤੁਸੀਂ ਇਹਦੀ ਸਿੰਗ ਦੀ ਬਰੀਕੀ, ਟੇਢਾ ਕੱਟ, ਜ਼ੁਬਾਨ ਗੁਲਾਬੀ ਚੈੱਕ ਕਰ ਸਕਦੇ ਆ। ਇਹਦੇ ਵੀ ਜਿਹੜਾ ਅਡਰ ਗੋਡ ਗਿਫਟ ਹੀ ਹੁੰਦਾ ਦੋਸਤੋ, ਇਹ ਜਿਹੜਾ ਅਡਰ ਲੱਗਣਾ ਹੁੰਦਾ, ਤੁਸੀਂ ਇਹਦਾ ਅਡਰ ਦੇਖ ਕੇ ਕਹੋਗੇ ਕਿ ਵਾਕਿਆ ਵੀਰ ਬਾ ਕਮਾਲ ਦਾ ਅਡਰ ਲੱਗਾ ਹੋਇਆ। ਸੋ ਆਹ ਕਰਿਓ ਚੈੱਕ ਦੋਸਤੋ, ਦੁੱਧ ਵਾਲੇ ਗੁੱਲ ਆ, ਭਲਾ ਦੀ ਬੱਚਾ ਖਿੱਚੀ ਫਿਰੇ ਥਣ, ਇਹ ਨਹੀਂ ਇਹਦਾ ਪੂਛ ਚੱਕ ਕੇ ਖੜਨ ਵਾਲੀਆਂ ਕਮਲੀਆਂ। ਇਦਾਂ ਦੀਆਂ ਇਹ ਨੀਲੀ ਦੀਆਂ ਬਰੀਡਾਂ ਵਾ, ਉਵੇਂ ਬਟਨ ਲੱਗੇ ਹੋਏ ਆ ਜਿਹੜੇ ਦੋਨੋਂ ਪਾਸੇ, ਜਿਹੜੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੇ ਆ। ਆਹ ਹੱਡੀ ਤੇ ਮੈਂ ਬਾਂਹ ਤੇ ਚਾਰ ਵਲ ਮਾਰਤੇ ਆ, ਦੇਖੋ ਜੇ ਹੱਡੀ ਹੁੰਦੀ ਨਾ ਇਹਦੀ ਪੂਛ 'ਚ ਨੇ ਬੁੜਕ ਕੇ ਵੱਜਣਾ ਸੀ। ਸੋ ਇਹ ਚੀਜ਼ਾਂ ਬਰੀਕੀਆਂ ਦੱਸਣ ਦਾ ਕਾਰਨ ਇਹ ਆ ਦੋਸਤੋ, ਜਿਹੜੇ ਵੀਰ ਨਵੇਂ ਆਏ ਆ ਉਹਨਾਂ ਦੇ ਕਰਕੇ ਬਰੀਕੀਆਂ ਸਾਨੂੰ ਦੱਸਣੀਆਂ ਪੈਂਦੀਆਂ। ਜਿਹੜੇ ਪਾਰਖੂ ਵੀਰ ਆ ਉਹਨਾਂ ਨੂੰ ਤਾਂ ਸਾਨੂੰ ਦੱਸਣ ਦੀ ਲੋੜ ਹੀ ਨਹੀਂ, ਉਹ ਤਾਂ ਆਪ ਹੀ ਜਾਣੀ ਜਾਣ। ਸੋ ਇਹ ਦੋ ਨਗੀਨੇ ਆਪਣੇ ਫਾਰਮ ਤੇ ਅਵੇਲੇਬਲ ਆ। ਜੇ ਕਿਸੇ ਭਰਾ ਨੂੰ ਇਹ ਪਸੰਦ ਆਉਂਦੇ ਆ ਤਾਂ ਸੰਪਰਕ ਕਰਿਓ ਦੋਸਤੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ ਦੋਸਤੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।